ਸਤਨਾਮ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3ਾ ਰੀ ਜਨਿ ਉਥਾਰਹਿ ਤਪਿ ਉਹ ਸੋਤੇ ਆ ਗਈ ਵਿਹਾਰੇ ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾਇ ਉਪਜਿਓ ਚਾ ਰੀ ਜਾਨਿਓ ਥਾਰੈ ਦਬਿਓ ਹੋ ਸੁੱਤੇ ਆ ਗਏ ਵਿਹਾਰੇ ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਦਰ ਨਾ ਉਪਜਿਓ ਚਾਉ ਸਰੀਰ ਜਲਾ ਗੁਣ ਬਾਹਰਾ ਜੋ ਗੁਰਕਾਰਨਾ ਜਗਤ ਜਲੰਦਾ ਡਿਠ ਮੈਂ ਹਮ ਦੁਜੈ ਭਾਏ ਨਾਨਕ ਗੁਰ ਸਰਣਾਈ ਉबरे ਸਚ ਮਨ ਸਬਦ ਧਿਆਏ ਮਾਲਾ ਤੀਜਾ ਸਬਦ ਰਤੇ ਹਮੇ ਗਈ ਤੋ ਬਾਵੰਤੀ ਨਾਰ ਪਰ ਕੇ ਭਾਣ ਸਦਾ ਚੱਲੈ ਤਾਂ ਬਣਿਆ ਸੀ ਗਾਰ ਸੇਜ ਸੁਹਾਵੀ ਸਦਾ ਪਿਰ ਰਾਵੈ ਹਰ ਵਰ ਪਾਇਆ ਨਾਰ ਹਰ ਮਰੈ ਨਾ ਕਦੇ ਦੁੱਖ ਲਾਗੇ ਸਦਾ ਸੋ ਅਗਣ ਨਾਰ ਨਾਨਕ ਹਰ ਪ੍ਰਭ ਮੇਲ ਲਈ ਗੁਰ ਕਾ ਹੇਤ ਪਿਆਰ ਪਾਉੜੀ ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੇ ਹਰ ਜਿਉ ਤਿਨ ਕਾ ਦਰਸਨ ਨਾ ਕਰਾਇਓ ਪਾਪਿਸ਼ਟ ਹਤਿਆਰੇ ਓਏ ਘਰ ਕਰ ਹਣ ਫਿਰੈ ਕੁਸੁਤ ਮਨ ਜਿਉ ਧਰ ਕਟ ਨਾਰੇ ਵਡ ਭਾਗੀ ਸੰਗਤ ਮਿਲੇ ਗੋ ਰਮ ਕਾ ਸਵਾਰੀ ਹਰ ਮੇਲੋ ਸਤ ਗੁਰ ਦਇਆ ਕਾਰ ਗੁਰ ਕਾ ਬਲੇ ਹਾਰੀ ਜਿਨਾਂ ਗੁਰ ਗੋਪਿਆ ਆਪਣਾ ਤੇਨ ਅਰ ਬਰਿਆਰੀ ਜੀਉ ਤਨ ਕਾ ਦਰਸ਼ਨ ਨਾ ਕਰਹੁ ਪਾਪਿਸ਼ਟ ਹੱਤਿ ਆਰੀ ਓਏ ਖਾਰ ਕਰ ਫਿਰਹਿ ਕੁਸੁੱਧ ਮਨ ਜਿਉ ਤਾਰ ਕਟ ਨਾਰੀ ਬੜ ਭਾਗੀ ਸੰਗਤ ਮਿਲੇ ਗੁਰਮਖ ਸواری ਹਰ ਮੇਲੋ ਸਤ ਗੁਰ ਦਇਆ ਕਰ ਗੁਰ ਕੋ ਬਲਿਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਜੇ ਪਾਤਸ਼ਾਹ ਜੀ ਦੇ ਸ਼ਲੋਕ ਉਚਾਰਨ ਕੀਤੇ ਹੋਏ ਹਨ ਸ਼ਲੋਕ ਮਹਲਾ 3 ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਮੇਰ ਰੂਪ ਉਹ ਥਾਰੇ ਦੇ ਦੱਬੇ ਹੋਏ ਹੈ ਭਾਈ ਤੇਰੀ ਉਮਰ ਸੁੱਤਿਆਂ ਹੀ ਗੁਜ਼ਰ ਗਈ ਹੈ ਸਤਿਗੁਰੂ ਦਾ ਅਸ਼ੀਰਵ ਸੁਣ ਕੇ ਤੈਨੂੰ ਜਾਗ ਨਹੀਂ ਆਈ ਤੇ ਨਾਹੀਂ ਹਿਰਦੇ ਵਿੱਚ ਨਾਮ ਜਪਣ ਦਾ ਚਾਉ ਉਪਜਿਆ ਗੁਨਾ ਤੋਂ ਸਖਣਾ ਸਰੀਰ ਸੜ ਜਾਏ ਜੋ ਸਤਿਗੁਰ ਦੀ ਦੱਸੀ ਹੋਈ ਕਾਰ ਨਹੀਂ ਕਰਦਾ ਇਸ ਤਰ੍ਹਾਂ ਦਾ ਸੰਸਾਰ ਮੈਂ ਹਉਮੈ ਵਿੱਚ ਤੇ ਮਾਇਆ ਦੇ ਮੋਹ ਵਿੱਚ ਸੜਦਾ ਵੇਖਿਆ हे नानक गुरु ਦੇ ਸ਼ਬਦ ਦੇ ਰਾਹੀ ਸੱਚੇ ਹਰੀ ਨੂੰ ਮਨ ਵਿੱਚ ਸਿਮਰ ਕੇ ਜੀਵ ਸਤਿਗੁਰ ਦੀ ਸ਼ਰਨ ਪੈ ਕੇ ਇਸ ਹਉਮੈ ਵਿੱਚ ਸੜਨ ਤੋਂ ਬਚਦੇ ਹਨ ਜਿਸ ਦੀ ਹਉਮੈ ਸਤਿਗੁਰ ਦੇ ਸ਼ਬਦ ਵਿੱਚ ਰੰਗੇ ਜਾਣ ਨਾਲ ਦੂਰ ਹੋ ਜਾਂਦੀ ਹੈ ਉਹ ਜੀਵ ਰੂਪੀ ਨਾਰੀ ਸੋਭਾਵੰਤੀ ਹੈ ਉਹ ਨਾਰੀ ਆਪਣੇ ਪ੍ਰਭੂ ਪਤੀ ਦੇ ਹੁਕਮ ਵਿੱਚ ਸਦਾ ਤੁਰਦੀ ਹੈ ਇਸੇ ਕਰਕੇ ਉਸਤਾਤ ਸ਼ਿੰਗਾਰ ਸਫਲ ਸਮਝੋ ਜਿਸ ਜੀਵ ਇਸਤਰੀ ਨੇ ਪ੍ਰਪਤ ਪ੍ਰਭੂ ਪਤੀ ਲੱਭ ਲਿਆ ਉਸਦੀ ਹਿਰਦੇ ਰੂਪ ਸੇਜ ਸੁੰਦਰ ਹੈ ਕਿਉਂਕਿ ਉਸ ਨੂੰ ਪਤੀ ਸਦਾ ਮਿਲਿਆ ਹੋਇਆ ਹੈ ਇਸ ਇਸਤਰੀ ਉਹ ਇਸਤਰੀ ਸਦਾ ਸੁਹਾਗ ਵਾਲੀ ਹੈ ਕਿਉਂਕਿ ਉਸ ਦਾ ਪਤੀ ਪ੍ਰਭੂ ਕਦੇ ਮਰਦਾ ਨਹੀਂ ਇਸ ਲਈ ਉਹ ਕਦੇ ਦੁਖੀ ਨਹੀਂ ਹੁੰਦੀ ਹੈ ਨਾਨਕ ਗੁਰੂ ਦੇ ਪਿਆਰ ਵਿੱਚ ਉਸ ਦੀ ਬ੍ਰਤੀ ਹੋਣ ਕਰਕੇ ਪ੍ਰਭੂ ਨੇ ਆਪਣੇ ਨਾਲ ਮਿਲਾਇਆ ਹੈ ਜੋ ਮਨੁੱਖ ਪਿਆਰੇ ਸਤਿਗੁਰੂ ਦੀ ਿੰਦਾ ਕਰਦੇ ਹਨ ਉਹ ਬਹੁਤ ਭੈੜੇ ਹਨ ਰੱਬ ਮੇਹਰ ਹੀ ਕਰੇ हे भाई ओना दा दर्शन ना करो ओ बड़े पापी ते हत्यारे हन मनोखोटे ओहो आदमी बेविचारना स्त्री वांग घर घर फिरदे हन वडभागी मनुख सतगुरु दी निवाजी होई गुरमुखां दी संगत विच मिलदे हन हे हरि मैं सत के हां सतगुरु तो मेहर कर ते मिला दे वाहेगुरु जी का खालसा वाहगुरु जी की फतेह जिस एज टोडे जो फ्रॉम श्री दरबार साहब अमृतसर अटलड बाय अवर थर्ड गुरु गुरु अमरदास जी अंडर हेडिंग सलोक थर्ड महल गुरु साहब जी से दुमेन यू हैव बीन टॉर्मेंटेड बाय आ नाइटमेयर and you have passed your life in sleep. you did not wait to hear the word of the true gurus. shabad. you have no inspiration within yourself. that body burns which has no virtue and which does not serve the guru. i have seen that the world is burning in egotism and the love of duality. O Nanak, those who seek the Guru's sanctuary are saved. Within their minds, they meditate on the true word of the Shabad Third Mahal. Attuned. To the word of the Shabbat, the soul bride is rid of egotism, and she is glorified. If she walks steadily, in the way of his life, in the way of his will, then she is adorned with decorations. Her coach. Becomes beautiful and she constantly enjoys her husband, Lord. She obtains the Lord as her husband. The Lord does not die and she never suffers pains. She is a happy soul, bright forever. O the Lord God unites her with himself she enshrines love and affection for the guru body those who conceal and deny their guru are the most evil people o oh dear lord let me not even see them they are the worst Sinners and murderers. They wander from house to house with impure minds like wicked, forsaken women. But by great good fortune, they may meet the company of the holy as Gurmukhs. They are reformed o oh lord please be kind and let me meet the true guru i am a sacrifice to the guru Ji ka khalsa Ji ki fateh